ਜੇਤਾ ਸਮੁੰਦ ਸਾਗਰ ਨੀਰ ਉਪਰਿਆ, ਤੇਤੀ ਔਗਣ ਹਮਾਰੇ। ਦਇਆ ਕਰੋ ਕਿਛ ਮੇਰ ਉਪਾਵੋ, ਡੁੱਬਦੇ ਪੱਥਰ ਤਾਰੇ। ਜਿਹੜਾ ਅਗਨ ਬਰਾਬਰ ਤਪੈ, ਭੀਤਰ ਬੱਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੋ, ਸੁਖ ਹੋਵੇ ਦਿਨ ਰਾਤੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ। ਸੋ ਇਸ ਹਾੜ ਦੇ ਮਹੀਨੇ ਬਾਰੇ ਸਤਿਗੁਰੂ ਜੀ ਸਾਨੂੰ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ। ਕਹਿੰਦੇ, ਹਾੜ ਤਪੰਦਾ ਤਿਸ ਲੱਗੇ, ਹਰ ਨਾਉ ਨ ਜਿਨ੍ਹਾਂ ਪਾਸ। ਸੋ ਸਾਧ ਸੰਗਤ ਜੀ, ਆਪਾਂ ਜਾਣਦੇ ਹਾਂ ਕਿ ਇਸ ਮਹੀਨੇ ਦੇ ਵਿੱਚ ਗਰਮੀ ਬਹੁਤ ਹੁੰਦੀ ਹੈ। ਹੁਣ ਦੋ ਤਰ੍ਹਾਂ ਦੀ ਗਰਮੀ ਹੈ, ਜਿਹੜੀ ਇੱਕ ਐਸ ਸਰੀਰ ਨੂੰ ਲੱਗਦੀ ਹੈ, ਜਿਹੜਾ ਇਹਦੇ ਅੰਦਰ ਇੱਕ ਸੂਖਮ ਸਰੀਰ ਹੈ, ਉਸ ਨੂੰ ਲੱਗਦੀ ਹੈ ਵਿਚਾਰਾਂ ਦੀ ਗਰਮੀ। ਮੈਂ ਫਿਰ ਦੁਹਰਾਵਾਂ ਕਿ ਦੋ ਤਰ੍ਹਾਂ ਦੀ ਗਰਮੀ ਹੈ। ਹੁਣ ਜਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਪੱਖਾ ਲਾ ਲੈਂਦੇ ਹਾਂ, ਏਸੀ ਲਾ ਲੈਂਦੇ ਹਾਂ, ਪਰ ਮਨ ਸਾਡਾ ਤਪਦਾ ਰਹਿੰਦਾ ਹੈ। ਉਹ ਜਿਹੜੀ ਤਪਸ਼ ਹੈ, ਉਹ ਹੈ ਸੂਖਮ ਸਰੀਰ ਦੀ, ਜਿਹੜਾ ਇਸ ਹਿਊਮਨ ਬਾਡੀ ਦੇ ਅੰਦਰ ਸੂਖਮ ਸਰੀਰ ਹੈ, ਜਿਹੜਾ ਜੰਮਣ ਔਰ ਮਰਨ ਤੋਂ ਰਹਿਤ ਹੈ।
ਹੁਣ ਜਿਸ ਤਰ੍ਹਾਂ ਆਪਾਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਜਿਹੜਾ ਇਹ ਸਰੀਰ ਹੈ ਇਹ ਪੌਣ ਦੁਆਰਾ ਚੱਲਦਾ ਹੈ। ਸਾਨੂੰ ਸਵਾਸ ਆ ਰਿਹਾ ਹੈ, ਇਹ ਸਰੀਰ ਇਹਦੇ ਦੁਆਰਾ ਚੱਲ ਰਿਹਾ ਹੈ। ਜਿਹੜਾ ਸੂਖਮ ਸਰੀਰ ਹੈ ਉਹ ਚੱਲਦਾ ਹੈ ਨਾਮ ਦੁਆਰਾ। ਅਸਾੜ ਤਪੰਦਾ ਤਿਸ ਲੱਗੇ ਹਰ ਨਾਉ ਨ ਜਿਨ੍ਹਾਂ ਪਾਸ। ਜਿਨ੍ਹਾਂ ਦੇ ਕੋਲ ਨਾਮ ਨਹੀਂ, ਉਹਨਾਂ ਦਾ ਹਿਰਦਾ ਕਦੀ ਸ਼ਾਂਤ ਨਹੀਂ ਹੋਇਆ। ਹੁਣ ਜਿਹੜੇ ਜੀਵ ਨਾਮ ਜਪਦੇ ਆ, ਉਹਨਾਂ ਦਾ ਜਿਹੜਾ ਹਿਰਦਾ ਹੈ ਅੰਦਰ ਜਦੋਂ ਸਾਡੇ ਨਾਮ ਪ੍ਰਗਟ ਹੋ ਜਾਂਦਾ ਹੈ ਇਸ ਬਾਡੀ ਦੇ ਅੰਦਰ ਜਿਹੜਾ ਗੁਪਤ ਰੱਖਿਆ ਹੋਇਆ ਹੈ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਇਹ ਸਰੀਰ ਦੇ ਅੰਦਰ, ਦੇਹੀ ਦੇ ਅੰਦਰ। ਹੁਣ ਜਿੰਨਾ ਚਿਰ ਉਹ ਨਾਮ ਪ੍ਰਗਟ ਨਹੀਂ ਹੁੰਦਾ, ਓਨਾ ਚਿਰ ਜਿਹੜੀ ਮਨ ਨੂੰ ਤਪਸ਼ ਲੱਗਦੀ ਹੈ ਵਿਚਾਰਾਂ ਦੀ। ਜਿਸ ਤਰ੍ਹਾਂ ਆਪਾਂ ਇੱਕ ਬੈੱਡ ਦੇ ਉੱਪਰ ਸੁੱਤੇ ਹੋਏ ਹਾਂ, ਏਸੀ ਲੱਗਾ ਹੈ ਤੇ ਮਨ ਜਿਹੜਾ ਵਿਚਾਰਾਂ ਦੇ ਵਿੱਚ ਭੱਜ ਰਿਹਾ, ਦੁਖੀ ਹੋ ਰਿਹਾ। ਕਿਉਂ ਦੁਖੀ ਹੋ ਰਿਹਾ? ਕਿਉਂਕਿ ਉਹਨੂੰ ਉਹ ਵਿਚਾਰ ਜਿਹੜੇ ਆ ਉਹਨੂੰ ਖਿੱਚੀ ਫਿਰਦੇ ਆ। ਹੁਣ ਜਿੰਨਾ ਚਿਰ ਇਸ ਮਨ ਨੂੰ ਉਸ ਵਿਚਾਰਾਂ ਤੋਂ ਤੋੜਦੇ ਨਹੀਂ, ਓਨਾ ਚਿਰ ਅੰਦਰ ਜਿਹੜਾ ਸਾਡਾ ਹਿਰਦਾ ਹੈ ਇਹ ਠੰਡਾ ਨਹੀਂ ਹੁੰਦਾ, ਮਨ ਸਹਿਜ ਵਿੱਚ ਨਹੀਂ ਆਉਂਦਾ। ਹੁਣ ਮਹਾਰਾਜ ਨੇ ਸਾਨੂੰ ਸਮਝਾਉਣਾ ਕਰਤਾ, ਕਿਉਂਕਿ ਆਪਾਂ ਬਾਹਰ ਆ ਦੇਖੋ ਇਸ ਮਹੀਨੇ ਗਰਮੀ ਹੈ, ਪਹਿਲਾਂ ਪੱਖੇ ਹੁੰਦੇ ਸੀ, ਪੱਖਿਆਂ ਤੋਂ ਪਹਿਲਾਂ ਲੋਕੀ ਦਰੱਖਤਾਂ ਥੱਲੇ ਵੀ ਕੱਢਦੇ ਸੀ ਸਮਾਂ, ਫਿਰ ਪੱਖੇ ਆ ਗਏ, ਫਿਰ ਕੂਲਰ ਆ ਗਏ, ਹੁਣ ਏਸੀ ਵੀ ਲੱਗ ਗਏ ਆ, ਪਰ ਮਨ ਸ਼ਾਂਤ ਨਹੀਂ ਹੋਇਆ, ਕਿਉਂਕਿ ਇਹ ਵਜੂਦ ਹੋਰ ਹੈ। ਇਹ ਜਿਹੜਾ ਵਜੂਦ ਹੈ, ਮਨ ਦਾ ਵਜੂਦ ਹੈ ਜਿਹੜਾ, ਕਿ ਜਿੰਨਾ ਚਿਰ ਮਨ ਆਪਣੇ ਘਰ ਦੇ ਵਿੱਚ ਜਾਂਦਾ ਨਹੀਂ ਜਿੱਥੇ ਦਾ ਇਹ ਰਹਿਣ ਵਾਲਾ ਹੈ, ਜਿੰਨਾ ਚਿਰ ਉਸ ਨਿੱਜ ਮਹਿਲ ਥਿਰ ਘਰ ਬੇਗਮਪੁਰਾ ਸ਼ਹਿਰ ਦੇ ਵਿੱਚ ਪ੍ਰਵੇਸ਼ ਨਹੀਂ ਹੁੰਦਾ, ਓਨਾ ਚਿਰ ਜਿਹੜੀ ਇਹ ਸੰਸਾਰ ਦੀ ਤਪਸ਼ ਹੈ, ਵਿਚਾਰਾਂ ਦੀ ਤਪਸ਼ ਹੈ, ਇਹ ਇਹਨੂੰ ਖਤਮ ਨਹੀਂ ਹੁੰਦੀ। ਕਿਉਂਕਿ ਆਪਾਂ ਸੰਸਾਰ ਦਾ ਸਾਰਾ ਕਿਰਿਆ ਕਰਮ ਕਰਦੇ ਹਾਂ, ਦਾਨ ਪੁੰਨ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ, ਸਾਰਾ ਕੁਛ ਕਰਦੇ, ਪਰ ਅਸੀਂ ਨਾਮ ਨਹੀਂ ਜਪਦੇ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਜਿਹੜੇ ਨਾਮ ਜਪਦੇ ਨੇ ਉਹ ਜਦੋਂ ਸਿਮਰਨ ਕਰਨਾ ਸ਼ੁਰੂ ਕਰਦੇ ਨੇ, ਜਿਹੜੇ ਸਾਡੇ ਇਹ ਜਿਹੜਾ ਸਰੀਰ ਹੈ ਇਹਦੇ ਨਾਲੋਂ ਜਦੋਂ ਲਿੰਕ ਟੁੱਟਦਾ, ਅੰਦਰ ਸੁਰਤ ਜੁੜ ਜਾਂਦੀ ਹੈ। ਬਾਹਰੋਂ ਭਾਵੇਂ ਸਰੀਰ ਪਸੀਨੇ 'ਚ ਪਿਆ ਰਵੇ, ਭਾਵੇਂ ਜਿੱਥੇ ਮਰਜ਼ੀ ਪਿਆ ਰਵੇ, ਕਿਉਂਕਿ ਇੱਧਰਲੀ ਤਪਸ਼ ਖਤਮ ਹੋ ਗਈ, ਸਰੀਰ ਜਿਹੜਾ ਉਹ ਨਾਮ ਨਾਲ ਜੁੜ ਕੇ ਅੰਤਰਮੁਖੀ ਹੋ ਕੇ ਨਿੱਜ ਮਹਿਲ ਦੇ ਵਿੱਚ ਪ੍ਰਵੇਸ਼ ਹੋ ਗਿਆ।
ਮਹਾਰਾਜ ਸਮਝਾਉਂਦੇ ਆ, ਕਹਿੰਦੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਗੋ ਫੇਰਾ। ਕਹਿੰਦੇ ਇੰਨਾ ਕੁ ਸਹਿਜ ਦੇ ਵਿੱਚ ਆ ਜਾਓ ਤੁਸੀਂ, ਆਪਣੇ ਘਰ ਦੇ ਵਿੱਚ ਤੁਸੀਂ ਵਾਸ ਕਰ ਜਾਓ। ਤੇ ਮਹਾਰਾਜ ਸਮਝਾਉਂਦੇ ਨੇ ਉਹੀ ਤੇਰਾ ਨੌਕਰ ਹੈ, ਉਹੀ ਤੇਰਾ ਚਾਕਰ ਹੈ ਪਰਮਾਤਮਾ ਦਾ, ਜਿਹੜਾ ਸਹਿਜ ਵਿੱਚ ਸਮਾਇਆ ਰਹਿੰਦਾ ਹੈ। ਮਹਾਰਾਜ ਸਮਝਾਉਂਦੇ ਨੇ ਉਹੀ ਤੇਰਾ ਭਗਤ ਹੈ, ਉਹੀ ਤੇਰਾ ਸੱਚਾ ਪਿਆਰਾ ਪ੍ਰੇਮੀ ਹੈ ਜਿਹੜਾ ਸਹਿਜ ਦੇ ਵਿੱਚ ਰਹਿੰਦਾ ਹੈ। ਸਹਿਜ ਤੋਂ ਬਾਹਰ ਕੀ ਹੁੰਦਾ ਹੈ? ਡਿਪਰੈਸ਼ਨ। ਕਈ ਜੀਵ ਆਪਾਂ ਘਰਾਂ ਵਿੱਚ ਦੇਖਦੇ ਹਾਂ ਕਿ ਡਿਪਰੈਸ਼ਨ ਵਿੱਚ ਚਲੇ ਗਏ। ਕਿਉਂ ਚਲੇ ਗਏ? ਕਿਉਂਕਿ ਵਿਚਾਰ ਵੱਧ ਗਏ, ਵਿਚਾਰਾਂ ਨੂੰ ਰੋਕਣ ਦਾ ਸਿੱਖਿਆ ਨਹੀਂ, ਗੁਰਮੰਤਰ ਦਾ ਅਭਿਆਸ ਨਹੀਂ ਕੀਤਾ, ਮੈਡੀਟੇਸ਼ਨ ਨਹੀਂ ਕੀਤਾ, ਵਿਚਾਰ ਵੱਧ ਗਏ, ਡਿਪਰੈਸ਼ਨ ਵਿੱਚ ਚਲੇ ਗਏ। ਜਦੋਂ ਡਿਪਰੈਸ਼ਨ ਵਿੱਚ ਬੰਦਾ ਜਾਂਦਾ ਹੈ, ਫਿਰ ਉਸ ਨੂੰ ਹੀ ਅਵਲੀਆਂ ਜਬਲੀਆਂ ਉਹ ਮਾਰਦਾ ਹੈ, ਕਿਉਂਕਿ ਜਿੰਨਾ ਚਿਰ ਸਾਡਾ ਮਨ ਅੰਤਰਮੁਖੀ ਹੋ ਕੇ ਆਪਣੇ ਘਰ ਦੀ ਪਛਾਣ ਨਹੀਂ ਕਰਦਾ, ਤੇ ਉਨਾ ਚਿਰ ਸਾਡਾ ਮਨ ਸਹਿਜ ਵਿੱਚ ਨਹੀਂ ਆ ਸਕਦਾ। ਜਿਸ ਨੂੰ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਕਹਿੰਦੇ ਮੇਰੇ ਸ਼ਹਿਰ ਦਾ ਨਾਂ ਕੀ ਹੈ? ਉਹਨੇ ਇਸ ਸ਼ਹਿਰ ਨੂੰ ਸ਼ਹਿਰ ਨਹੀਂ ਆਖਿਆ। ਕਹਿੰਦੇ ਮੇਰੇ ਸ਼ਹਿਰ ਦਾ ਨਾਂ ਹੈ ਬੇਗਮ, ਬੇਗਮਪੁਰਾ ਸ਼ਹਿਰ ਕਾ ਨਾਮ। ਕਹਿੰਦੇ ਮੈਂ ਬੇਗਮਪੁਰੇ ਦਾ ਰਹਿਣ ਵਾਲਾ ਹਾਂ। ਭਾਵੇਂ ਸਰੀਰ ਕਰਕੇ ਇਸ ਸੰਸਾਰ ਦੇ ਵਿੱਚ ਸੀ ਉਹ, ਪਰ ਕਹਿੰਦੇ ਮੇਰਾ ਜਿਹੜਾ ਸ਼ਹਿਰ ਹੈ ਉਹ ਹੈ ਬੇਗਮ, ਜਿੱਥੇ ਕੋਈ ਗਮ ਨਹੀਂ, ਜਿੱਥੇ ਦੁੱਖ ਨਹੀਂ, ਕੋਈ ਸੁੱਖ ਨਹੀਂ, ਜਿੱਥੇ ਆਨੰਦ ਹੀ ਆਨੰਦ ਹੈ, ਦੁੱਖ ਸੁੱਖ ਤੋਂ ਉੱਪਰ ਉੱਠ ਗਿਆ ਜੀਵਨ। ਇਸੇ ਕਰਕੇ ਸਾਧ ਸੰਗਤ ਜੀ, ਅਸੀਂ ਜੀਵਨ ਜਿਹੜਾ ਬਣਾਉਣਾ ਹੈ ਤੇ ਜੀਵਨ ਬਣਨਾ ਹੀ ਇਸ ਕਰਕੇ ਹੈ ਕਿ ਜਿੰਨਾ ਚਿਰ ਅਸੀਂ ਨਾਮ ਨਹੀਂ ਜਪਦੇ। ਜੇ ਅਸੀਂ ਨਾਮ ਨਹੀਂ ਜਪਦੇ, ਚਾਹੇ ਆਪਾਂ ਜੋ ਮਰਜ਼ੀ ਕਰ ਲਈਏ, ਆਪਣੇ ਘਰ ਦੇ ਵਿੱਚ ਪ੍ਰਵੇਸ਼ ਨਹੀਂ ਹੋ ਸਕਦੇ। ਆਪਾਂ ਸਾਰੇ ਜਾਣੇ ਗੁਰਦੁਆਰੇ ਆਏ ਹਾਂ, ਗੁਰੂ ਘਰੇ ਬੈਠੇ ਹਾਂ, ਇਹੀ ਇੱਦਾਂ ਹੀ ਗੁਰਦੁਆਰਾ ਸਾਡੇ ਅੰਦਰ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਇੱਕ ਗੁਰਦੁਆਰੇ ਲਾਏ ਭਾਵਨੀ, ਜਿਨ ਦਸਵਾਂ ਦਵਾਰ ਦਿਖਾਇਆ। ਹੁਣ ਉਸ ਗੁਰਦੁਆਰੇ ਵਿੱਚ ਜਾਣ ਵਾਸਤੇ ਜਿਹੜੀ ਸਾਡੇ ਤੇ ਮਾਲਕ ਦੇ ਦਰਮਿਆਨ ਇੱਕ ਕੂੜ ਦੀ ਪਾਲ ਹੈ, ਕੰਧ ਹੈ, ਕਿਉਂਕਿ ਪਰਮਾਤਮਾ ਸਾਡੇ ਤੋਂ ਦੂਰ ਨਹੀਂ ਹੈ, ਉਹਦੇ ਤੇ ਸਾਡੇ ਦਰਮਿਆਨ ਜਿਹੜੀ ਕੂੜ ਦੀ ਪਾਲ ਹੈ ਉਹ ਹੈ ਵਿਚਾਰਾਂ ਦੀ ਪਾਲ, ਜਿਹੜੀ ਮਨ ਦੀ ਤਪਸ਼। ਤਨ ਦਾ ਤਾਂ ਆਪਾਂ ਯਤਨ ਕਰ ਲਿਆ, ਸਾਇੰਸ ਵੀ ਤਰੱਕੀ ਕਰ ਗਈ ਹੈ, ਪਰ ਮਨ ਦਾ ਜਿਹੜਾ ਵੈਦ ਹੈ ਉਹ ਗੁਰੂ ਗੋਬਿੰਦ ਆ। ਜਿੰਨਾ ਚਿਰ ਅਸੀਂ ਮਨ ਨੂੰ ਆਪਣੇ ਗੁਰੂ ਸ਼ਬਦ ਦੇ ਨਾਲ ਜੋੜਦੇ ਨਹੀਂ, ਕਿਤੇ ਵੀ ਸੁਖੀ ਨਹੀਂ ਹੋ ਸਕਦੇ। ਚਾਹੇ ਵਰਲਡ ਦੇ ਆਪਾਂ ਗੁਰਦੁਆਰੇ ਘੁੰਮ ਲਈਏ, ਵਰਲਡ ਦੀ ਯਾਤਰਾ ਕਰ ਲਈਏ, ਦੁਨੀਆ ਦੇ ਜਿੰਨੇ ਮਰਜ਼ੀ ਸੁੱਖ ਭੋਗ ਲਈਏ, ਸਾਰੀਆਂ ਚੀਜ਼ਾਂ ਦੀ ਸਾਡੇ ਕੋਲ ਸਹੂਲਤ ਹੋਵੇ, ਜਿੰਨਾ ਚਿਰ ਮਨ ਆਪਣੇ ਵਜੂਦ ਨੂੰ ਲੱਭਦਾ ਨਹੀਂ ਕਿ ਮੈਂ ਕੌਣ ਹਾਂ, ਮੈਂ ਕਿੱਥੋਂ ਆਇਆ ਹਾਂ, ਮੈਂ ਜਾਣਾ ਕਿੱਥੇ ਹੈ, ਮੇਰੀ ਮੰਜ਼ਿਲ ਕੀ ਹੈ, ਉਨਾ ਚਿਰ ਇਹ ਸੁਖੀ ਨਹੀਂ ਹੋ ਸਕਦਾ। ਪਹਿਲੀ ਸਟੇਜ, ਜਦੋਂ ਆਪਾਂ ਨਾਮ ਜਪਦੇ ਹਾਂ, ਇਹ ਸੰਸਾਰ ਸਾਨੂੰ ਝੂਠਾ ਲੱਗਣਾ ਸ਼ੁਰੂ ਹੋ ਜਾਂਦਾ ਹੈ।
ਸੰਸਾਰ ਦੇ ਨਾਲੋਂ ਮੋਹ ਟੁੱਟਣਾ ਸ਼ੁਰੂ ਹੋ ਜਾਂਦਾ ਹੈ, ਬੱਚਿਆਂ ਨਾਲੋਂ ਮੋਹ ਟੁੱਟਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਹੁਣ ਆਪਾਂ ਬੱਚਿਆਂ ਨੂੰ ਆਪਣੇ ਸਮਝਦੇ ਹਾਂ, ਪਰ ਬਾਣੀ ਕਹਿੰਦੀ ਹੈ ਤੇਰੇ ਆਪਣੇ ਨਹੀਂ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋਈ ਨਾ ਸਹਾਈ। ਕਹਿੰਦੇ ਪਿਛਲੇ ਜਨਮ ਦੇ ਸੰਜੋਗ ਹੈ, ਜਿੱਦਣ ਤੇਰੇ ਇਹ ਸਵਾਸਾਂ ਦੀ ਕਿਰਿਆ ਖਤਮ ਹੋਣੀ ਹੈ, ਜਿੱਦਣ ਤੇਰਾ ਇਹ ਸਵਾਸਾਂ ਦੀ ਮਾਲਕ ਨੇ ਬਖਸ਼ੀ ਹੋਈ ਪੂੰਜੀ ਖਤਮ ਹੋਣੀ ਹੈ, ਉੱਦਣ ਰਿਸ਼ਤੇ, ਨਾਤੇ, ਧਨ ਦੌਲਤ, ਜ਼ਮੀਨਾਂ ਜਾਇਦਾਦ, ਇਹ ਪਰਿਵਾਰ ਦੇ ਰਿਸ਼ਤੇ, ਇਹ ਸਰੀਰ ਦਾ ਸੰਬੰਧ ਖਤਮ ਹੋ ਜਾਣਾ। ਰਹਿ ਕੀ ਜਾਣਾ? ਇਸ ਮਨ ਨੂੰ ਇਸ ਸਰੀਰ ਦੇ ਨਾਲੋਂ ਅਲੱਗ ਕੀਤਾ ਜਾਣਾ ਹੈ। ਇਸੇ ਕਰਕੇ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਜਿਹੜਾ ਤੂੰ ਮਰਨ ਤੋਂ ਬਾਅਦ ਹੋਣਾ ਹੈ ਅਲੱਗ, ਉਹ ਜੀਂਦੇ ਜੀ ਹੋਣਾ ਸਿੱਖ ਲੈ, ਇਹਨਾਂ ਸਵਾਸਾਂ ਦੇ ਵਿੱਚ ਰਹਿ ਕੇ ਹੀ ਸਿੱਖ ਲੈ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਸ਼ਬਦ ਮਰੇ ਸੋ ਮਰ ਰਹੇ, ਫਿਰ ਮਰੇ ਨਾ ਦੂਜੀ ਵਾਰ। ਸ਼ਬਦੇ ਹੀ ਤੇ ਪਾਈਏ ਹਰ ਨਾਮੈ ਲਗੇ ਪਿਆਰ। ਕਹਿੰਦੇ ਤੂੰ ਸ਼ਬਦ ਦੇ ਵਿੱਚ, ਇਹਨਾਂ ਸਵਾਸਾਂ ਦੇ ਵਿੱਚ ਰਹਿੰਦੇ ਹੀ ਸ਼ਬਦ ਨੂੰ ਜਪ ਕੇ, ਉਹ ਨਾਮ ਨੂੰ ਪ੍ਰਗਟ ਕਰਕੇ ਤੇ ਤੂੰ ਜਿੰਦੇ ਜੀ ਮੁਕਤ ਹੋ ਜਾ। ਜਿੰਦੇ ਜੀ ਜਿਹੜਾ ਬੰਦਾ ਮੁਕਤ ਹੁੰਦਾ ਹੈ, ਫਿਰ ਉਹ ਮਰਦਾ ਨਹੀਂ, ਕਿਉਂਕਿ ਸਰੀਰ ਨੇ ਜਾਣਾ ਹੈ, ਮਨ ਦੀ ਮੌਤ ਨਹੀਂ ਹੁੰਦੀ। ਇਸੇ ਕਰਕੇ ਸਾਧ ਸੰਗਤ ਜੀ, ਆਪਾਂ ਕੋਸ਼ਿਸ਼ ਕਰਨੀ ਹੈ ਪਹਿਲਾਂ 10 ਮਿੰਟ, ਕਿਉਂਕਿ ਨਾਮ ਜਪਣਾ ਸਭ ਤੋਂ ਔਖਾ ਹੈ। ਸਾਰੇ ਕਿਰਿਆ ਕਾਰਜ ਕਰਨੇ ਸੌਖੇ ਹੈ, ਪਰ ਨਾਮ ਜਪਣਾ ਹੀ ਔਖਾ ਹੈ। ਪਹਿਲਾਂ 10 ਮਿੰਟ, ਫਿਰ ਹੌਲੀ ਹੌਲੀ 15 ਮਿੰਟ, ਫਿਰ ਅੰਦਰੋਂ ਰਸ ਆਉਣ ਲੱਗ ਪਏਗਾ, ਇਹ ਨਾਮ ਦੇ ਨਾਲ ਮਨ ਜੁੜ ਜਾਏਗਾ, ਕਿਉਂਕਿ ਉਹ ਨਾਮ ਦਾ ਭੇਤ ਨਹੀਂ ਰਿਹਾ। ਅਸੀਂ ਬਾਣੀ ਵੀ ਪੜ੍ਹਦੇ ਹਾਂ, ਅਸੀਂ ਸਿਮਰਨ ਵੀ ਕਰਦੇ ਹਾਂ, ਜਦ ਤੱਕ ਸਿਮਰਨ ਕਰਨ ਦੀ ਸਾਡੇ ਕੋਲ ਜੁਗਤ ਨਹੀਂ, ਉਹ ਨਾਮ ਤੱਕ ਪਹੁੰਚਿਆ ਨਹੀਂ ਜਾਂਦਾ। ਇਹ ਜਿਹੜਾ ਵਾਹਿਗੁਰੂ ਆ, ਇਹ ਰਾਮ ਅੱਲਾ ਅਸੀਂ ਜਪਦੇ ਹਾਂ, ਇਹ ਦਰ ਤੱਕਰ ਹੈ। ਜਿਹਨੂੰ ਮਹਾਰਾਜ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ, ਕਿਤੇ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ, ਬਾਜੇ ਨਾਦ ਅਨੇਕ ਅਸੰਖਾ ਕੇਤੇ ਬਾਵਣ ਹਾਰੇ। ਉਹ ਐਸ ਦਰ ਦੇ ਉੱਪਰ ਉਹ ਅਨਹਦ ਬਾਣੀ, ਅਨਹਦ ਨਾਦ ਸਾਡੇ ਅੰਦਰ ਚੱਲਦਾ ਹੈ। ਜਿਹੜਾ ਇਹ ਵਾਹਿਗੁਰੂ ਮੰਤਰ ਹੈ, ਜਾਂ ਕੋਈ ਰਾਮ ਜਪਦਾ ਹੈ, ਜਾਂ ਕੋਈ ਹਰੀ ਜਪਦਾ, ਜਾਂ ਕੋਈ ਅੱਲਾ ਜਪਦਾ, ਉਹ ਇਸ ਦਰ ਤੱਕਰ ਹੈ। ਇਸ ਤੋਂ ਉੱਪਰ ਸਾਡੇ ਅੰਦਰ ਉਹ ਅਨਹਦ ਬਾਣੀ, ਉਹ ਪਰਾ ਬਾਣੀ, ਉਹ ਪਰਮਾਤਮਾ ਦੀ ਬਾਣੀ ਸ਼ੁਰੂ ਹੋ ਜਾਂਦੀ ਅੰਦਰ, ਜਿਹੜੀ ਆਪਾਂ ਸੁਣਨੀ ਹੀ ਹੈ। ਉਹਨੂੰ ਬੋਲਿਆ ਨਹੀਂ ਜਾ ਸਕਦਾ, ਉਹ ਸੁਣੀ ਹੀ ਜਾ ਸਕਦੀ ਹੈ। ਉਹ ਨਾਮ ਹੈ ਸਾਡੇ ਅੰਦਰ, ਜਿਹਦੇ ਆਸਰੇ ਆਹ ਧਰਤੀ ਖੜ੍ਹੀ ਹੈ, ਜਿਹਦੇ ਆਸਰੇ ਸਾਡਾ ਸਰੀਰ ਚੱਲਦਾ ਹੈ। ਔਰ ਉਹ ਨਾਮ ਨਾਲੋਂ ਸਾਡੀ ਲਿਵ ਟੁੱਟਣ ਹੋਣ ਕਰਕੇ ਇਹ ਸਾਨੂੰ ਸੰਸਾਰ ਦੇ ਜਿਹੜੇ ਵਿਚਾਰ ਵਾ, ਇਹ ਦੁੱਖ ਮਹਿਸੂਸ ਹੋ ਰਿਹਾ ਹੈ। ਜਦੋਂ ਸੁਰਤ ਨਾਮ ਦੇ ਨਾਲ ਜੁੜ ਗਈ ਅੰਦਰੋਂ, ਉਹ ਨੌ ਨਿਧ ਦਾਤੇ ਨਾਲ ਜੁੜ ਗਈ, ਉਹ ਨੌ ਨਿਧ ਅੰਮ੍ਰਿਤ ਦੇ ਨਾਲ ਜੁੜ ਗਈ, ਤੇ ਫਿਰ ਸਾਡੇ ਮੁਖ ਤੇ ਵੀ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਂਦਾ ਹੈ, ਜਿਹੜੀ ਮਨ ਦੀ ਖੁਰਾਕ ਹੈ।
ਹੁਣ ਆਪਾਂ ਤਨ ਦੀ ਖੁਰਾਕ ਖਾਂਦੇ ਹਾਂ, ਇਹ ਆਪਾਂ ਜਿੰਨੀ ਮਰਜ਼ੀ ਵਧੀਆ ਖਾ ਲਈਏ ਸਾਧ ਸੰਗਤ ਜੀ, ਇਹਦੇ ਨਾਲ ਭੁੱਖ ਨਹੀਂ ਮਿਟਦੀ, ਇਹਦੇ ਨਾਲ ਮਨ ਸ਼ਾਂਤ ਨਹੀਂ ਹੁੰਦਾ, ਕਿਉਂਕਿ ਮਨ ਦੀ ਖੁਰਾਕ ਹੀ ਅਲੱਗ ਹੈ। ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਮਨ ਕਾ ਤੋਸਾ ਹਰ ਨਾਮ ਹੈ, ਹਰ ਹਿਰਦੇ ਰੱਖੇ ਸੰਭਾਲ, ਇਹ ਖਰਚ ਅਖੁੱਟ ਹੈ ਗੁਰਮੁਖ ਨਿਭੈ ਨਾਲ। ਇਹ ਨਾਲ ਜਾਣਾ ਹੈ, ਇਹ ਸੱਚ ਹੈ, ਚਾਹੇ ਅਸੀਂ ਇਸ ਨੂੰ ਮੰਨੀਏ ਚਾਹੇ ਅਸੀਂ ਇਸ ਨੂੰ ਨਾ ਮੰਨੀਏ। ਹੇ ਬੰਦਿਆ, ਤੂੰ ਉਸ ਪਰਮਾਤਮਾ ਦੇ ਹੁਕਮ ਦੇ ਨਾਲ ਇਸ ਸੰਸਾਰ ਦੇ ਵਿੱਚ ਪ੍ਰਵੇਸ਼ ਕੀਤਾ ਹੈ ਮਾਤਾ ਦੇ ਗਰਭ ਰਾਹੀਂ। ਮਾਤਾ ਦੇ ਗਰਭ ਦੇ ਵਿੱਚ ਇੰਨੀ ਅਗਨ ਹੈ, ਜਿੱਥੇ ਸਾਡੀ ਸੁਰਤ ਨਾਮ ਨਾਲ ਜੁੜੀ ਹੁੰਦੀ ਹੈ, ਸਾਡਾ ਇਹ ਸਰੀਰ ਕਲਬੂਤ ਤਿਆਰ ਹੁੰਦਾ ਹੈ, ਉੱਥੇ ਪਰਮਾਤਮਾ ਸਾਡੀ ਰੱਖਿਆ ਕਰਦਾ ਹੈ, ਇਹ ਨਾਮ ਹੀ ਰੱਖਿਆ ਕਰਦਾ ਹੈ। ਇਸ ਕਰਕੇ ਮਾਤਾ ਦੇ ਗਰਭ ਦੇ ਵਿੱਚ ਦੇਖੋ ਪਰਮਾਤਮਾ ਦਾ ਕਿੱਡਾ ਰੋਲ ਹੈ, ਕਿੱਡੀ ਕਿਰਪਾ ਕਰਦਾ ਪਰਮਾਤਮਾ, ਸਾਡੇ ਹੱਥ ਪੈਰ ਸਰੀਰ ਤਿਆਰ ਹੁੰਦਾ ਹੈ ਤੇ ਸਾਡਾ ਮਨ ਜਿਹੜਾ ਹੈ ਉਹ ਨਾਮ ਦੇ ਨਾਲ ਜੁੜਿਆ ਹੁੰਦਾ ਹੈ ਤੇ ਕਿੰਨੀ ਗਰਮੈਸ਼ ਹੁੰਦੀ ਹੈ, ਉੱਥੇ ਵੀ ਇਹ ਸ਼ਾਂਤ ਹੁੰਦਾ ਹੈ। ਇਸ ਕਰਕੇ ਹੁਣ ਵੀ ਆਪਾਂ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਨਾਮ ਦੇ ਨਾਲ ਜੁੜਨਾ ਹੈ। ਜਿੰਨੇ ਵੀ ਅਭਿਆਸੀ ਗੁਰਮੁਖ ਸਾਧੂ ਸੰਤ ਸੰਸਾਰ 'ਤੇ ਆਏ, ਉਹਨਾਂ ਨੇ ਨਾਮ ਦਾ ਭੰਡਾਰਾ ਹੀ ਖੁੱਲ੍ਹ ਕੇ ਸੰਸਾਰ ਨੂੰ ਉਪਦੇਸ਼ ਕੀਤਾ, ਨਾਮ ਜਪੋ। ਜਿਨ੍ਹਾਂ ਨੇ ਵੀ ਰੱਬ ਨੂੰ ਪਾਇਆ ਉਹਨੇ ਹੀ ਨਾਮ ਜਪਿਆ। ਜਿਹਨੂੰ ਮਹਾਰਾਜ ਸਮਝਾਉਂਦੇ, ਜਿਨੀ ਨਾਮ ਧਿਆਇਆ ਸੋ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਤੇਤੀ ਛੁੱਟੀ ਨਾਲ। ਨਾਮ ਜਪਣਾ ਹੀ ਸਭ ਤੋਂ ਵੱਡਾ ਉਦਮ, ਭਗਤੀਆਂ ਵਿੱਚੋਂ ਸਰਮੋਲ ਭਗਤੀ ਕੀ ਹੈ? ਨਾਮ ਜਪਣਾ। ਆਓ ਹੁਣ ਆਪਾਂ 5 ਮਿੰਟਾਂ ਲਈ ਸਾਰੇ ਜਾਣੇ ਨਾਮ ਜਪੀਏ, ਨੇਤਰ ਨਹੀਂ ਖੋਲ੍ਹਣੇ, ਕਿਉਂਕਿ ਜਿਹੜਾ ਸਾਡਾ ਮਨ ਹੈ ਇਹ ਨੇਤਰਾਂ ਉੱਤੇ ਬਹਿੰਦਾ ਹੈ, ਇਹ ਨੇਤਰਾਂ 'ਤੇ ਬੈਠ ਕੇ ਸੰਸਾਰ ਨੂੰ ਦੇਖਦਾ ਹੈ। ਕਿਉਂਕਿ ਅਸੀਂ ਇਹਨੂੰ ਪਹਿਲਾਂ ਬਾਹਰੋਂ ਤੋੜਨਾ ਕਿ ਅੰਦਰ ਜਾਵੇ ਅੰਦਰ। ਹੁਣ ਆਪਾਂ ਦੂਜੇ ਦੇ ਔਗਣ ਦੇਖਦੇ ਹਾਂ, ਜਦੋਂ ਇਹੀ ਮਨ ਅੰਤਰਮੁਖੀ ਹੋਏਗਾ ਫਿਰ ਇਹਨੂੰ ਆਪਣਾ ਵਜੂਦ ਪਤਾ ਲੱਗੇਗਾ, ਕਿਉਂਕਿ ਇਸ ਸੰਸਾਰ ਦੇ ਵਿੱਚ ਇਹ ਮਨ ਸੁੱਤਾ ਹੋਇਆ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਸੁੱਤੜੇ ਅਸੰਖ ਮਾਇਆ ਝੂਠੀ ਕਾਰਨੀ। ਕਹਿੰਦੇ ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਆਓ ਫਿਰ ਹੁਣ ਆਪਾਂ ਸਾਰੇ ਜਾਣੇ ਨੇਤਰ ਬੰਦ ਕਰਕੇ, ਸੰਗਣਾ ਨਹੀਂ, ਸ਼ਰਮਾਉਣਾ ਨਹੀਂ, ਆਪਾਂ ਨਾਮ ਜਪੀਏ। ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਉੱਚੀ ਬੋਲੋ ਸਾਧ ਸੰਗਤ ਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਧ ਸੰਗਤ ਜੀ ਆਪਣੇ ਸੌਣ ਤੋਂ ਬਾਅਦ ਰਾਤ ਨੂੰ ਰਿਸ਼ਤੇ ਟੁੱਟ ਜਾਂਦੇ ਸਾਰੇ, ਉਸ ਨੂੰ ਗੁਰਬਾਣੀ ਗੁਰੂ ਦੇ ਵਿੱਚ ਛੋਟੀ ਮੌਤ ਕਿਹਾ ਗਿਆ ਹੈ। ਹੁਣ ਆਪਾਂ ਸੌਂਦੇ ਹਾਂ ਸਾਰੇ ਜਾਣੇ, ਤੇ ਰਾਤ ਨੂੰ ਸਾਡੇ ਰਿਸ਼ਤੇ ਨਾਤੇ ਇਹ ਸਰੀਰ ਨਾਲੋਂ ਸੰਬੰਧ ਟੁੱਟ ਜਾਂਦਾ ਹੈ, ਇੱਧਰੋਂ ਸਾਰਾ ਖੇਲ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਅਸੀਂ ਵਾਪਸ ਕਿੱਦਾਂ ਸਰੀਰ ਦੇ ਵਿੱਚ ਆ ਜਾਂਦੇ? ਸਾਡੀ ਸਵਾਸਾਂ ਦੀ ਕਿਰਿਆ ਪੂੰਜੀ ਮਾਲਕ ਨੇ ਜਿੰਨੀ ਸੌਂਪੀ ਹੈ ਉਹ ਬਚੀ ਹੁੰਦੀ ਹੈ, ਉਹਦੇ ਰਾਹੀਂ ਮਨ ਵਾਪਸ ਆ ਜਾਂਦਾ ਹੈ। ਹੁਣ ਆਪਾਂ ਬਹੁਤ ਸਾਰੇ ਜੀਵ ਦੇਖਦੇ ਹਾਂ ਕਿ ਸੁੱਤੇ ਰਹਿ ਜਾਂਦੇ ਆ। ਇਹ ਕੌੜਾ ਸੱਚ ਹੈ ਸਾਧ ਸੰਗਤ ਜੀ, ਕਿਉਂਕਿ ਸਵਾਸਾਂ ਦਾ ਕਿਰਿਆ ਖਤਮ ਹੋ ਜਾਂਦਾ ਹੈ। ਇਸ ਤਰ੍ਹਾਂ ਆਪਾਂ ਸਾਰਿਆਂ ਨੇ ਇੱਕ ਦਿਨ ਇੱਦਾਂ ਹੀ ਨੀਂਦ ਸੌਣਾ ਹੈ, ਪਰ ਇਸ ਸੌਣ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਨੂੰ ਇਸ ਸੰਸਾਰ ਦੇ ਵਿੱਚ ਮਾਲਕ ਨੇ ਭੇਜਿਆ ਹੈ ਕੰਮ ਕਰਨ ਵਾਸਤੇ, ਉਹ ਕੰਮ ਆਪਾਂ ਕਰ ਲਈਏ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਤੂੰ ਇਸ ਸੰਸਾਰ 'ਚ ਕੀ ਕਰਨ ਆਇਆ ਸੀ ਭਾਈ? ਤੂੰ ਇਸ ਸੰਸਾਰ 'ਚ ਆਇਆ ਸੀ ਲਾਹਾ ਲੈਣ ਵਾਸਤੇ। ਕਿਹੜਾ ਲਾਹਾ? ਹੁਣ ਆਪਾਂ ਲਾਹਾ ਕਿਹੜਾ ਲੈਂਦੇ ਹਾਂ? ਵੱਧ ਤੋਂ ਵੱਧ ਧਨ ਇਕੱਠਾ ਕਰ ਲਈਏ, ਦੌਲਤ ਇਕੱਠੀ ਕਰ ਲਈਏ, ਇਹ ਲਾਹਾ ਨਹੀਂ। ਕਹਿੰਦੇ ਤੂੰ ਲਾਹਾ ਲੈਣ ਆਇਆ ਸੀ ਪਰਮਾਤਮਾ ਦਾ ਨਾਮ ਜਪਣ ਨੂੰ, ਆਪਣੇ ਆਪ ਦੀ ਖੋਜ ਕਰਨ ਨੂੰ। ਤੇ ਗੁਰੂ ਸਾਹਿਬ ਨੇ ਕਿਰਤ ਵੀ ਨਾਲ ਬਖਸ਼ੀ ਹੈ। ਕਿਰਤ ਨੂੰ ਅਸੀਂ ਪਹਿਲ ਦੇ ਦਿੱਤੀ ਹੈ, ਪਰ ਜਿਹੜਾ ਦਾਤਾ ਹੈ ਉਹਨੂੰ ਅਸੀਂ ਪਿੱਛੇ ਛੱਡ ਦਿੱਤਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਕਰਮ ਧਰਮ ਤੁਮ ਚੌਪੜ ਸਾਜੋ, ਸਾਚ ਕਰੋ ਤੁਮ ਸਾਰੀ, ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਜਿਹੜੇ ਕੰਮ ਵਾਸਤੇ ਕਹਿੰਦੇ ਤੂੰ ਆਇਆ ਸੀ, ਉਹ ਕੰਮ ਤੂੰ ਛੱਡ ਦਿੱਤਾ ਹੈ, ਪਰ ਜੋ ਤੂੰ ਕਰਦਾ ਹੈ ਤੇਰੇ ਨਾਲ ਨਹੀਂ ਜਾਣਾ। ਆਪਾਂ ਦੇਖਦੇ ਹਾਂ ਪੁਰਾਣੇ ਬਜ਼ੁਰਗ, ਪੁਰਾਣੀਆਂ ਮਾਤਾ ਭੈਣਾਂ ਮਾਤਾਵਾਂ ਕਹਿੰਦੀਆਂ ਹੁੰਦੀਆਂ ਸੀ ਕਿ ਇੱਥੋਂ ਸੂਈ ਨਹੀਂ ਜਾਂਦੀ। ਵਾਕਿਆ ਇੱਥੋਂ ਸੂਈ ਵੀ ਨਾਲ ਨਹੀਂ ਜਾਂਦੀ। ਸੌਣ ਤੋਂ ਬਾਅਦ ਤਾਂ ਸਰੀਰ ਵੀ ਇੱਥੇ ਰਹਿ ਜਾਂਦਾ ਹੈ। ਜਿਹੜਾ ਸਰੀਰ ਸਾਨੂੰ ਸਾਰਾ ਦਿਨ ਲੈ ਕੇ ਤੁਰਿਆ ਫਿਰਦਾ ਹੈ, ਉਹ ਵੀ ਸੌਣ ਤੋਂ ਬਾਅਦ ਆਪਾਂ ਇੱਦਾਂ ਹੀ ਛੱਡ ਦਿੰਦੇ ਹਾਂ ਬੈੱਡ ਦੇ ਉੱਪਰ, ਤੇ ਫਿਰ ਜਾਂਦਾ ਕੀ ਹੈ ਨਾਲ? ਕਹਿੰਦੇ ਕੇਵਲ ਤੇਰੇ ਨਾਲ ਉਹ ਜਪਿਆ ਨਾਮ ਜਾਣਾ ਹੈ। ਇਹ ਧੀਆਂ ਪੁੱਤ ਜਿਹੜੇ ਆ ਸਾਡੇ ਬੁਢਾਪੇ, ਇੱਕ ਦਾਸ ਗੱਡੀ ਚਲਾਉਂਦਾ, ਇੱਕ ਬੀਬੀ ਮਿਲੀ, ਉਹਦੇ ਦੋ ਪੁੱਤ। ਇਹ ਸਾਧ ਸੰਗਤ ਜੀ ਗੱਲ ਸੁਣਨੇ ਵਾਲੀ ਹੈ।
ਦੋਨਾਂ ਪੁੱਤਾਂ ਨੇ ਰੋਟੀ ਦੇਣੀ ਮਾਤਾ ਨੂੰ ਬੰਦ ਕਰ ਦਿੱਤੀ ਹੈ। ਉਹ ਰੋਵੇ, ਕਹਿੰਦੀ ਕਿ ਜਿਹਨਾਂ ਪੁੱਤਾਂ ਲਈ ਮੈਂ ਧੁੱਪੇ ਛਾਵੇਂ ਕੰਮ ਕੀਤਾ ਰਾਤ ਦਿਨ, ਅੱਜ ਇਹ ਪੁੱਤ ਮੈਨੂੰ ਪੁੱਛਦੇ ਨਹੀਂ। ਤੇ ਮੈਂ ਉਸਨੂੰ ਕਿਹਾ, ਮਾਤਾ, ਜਿਹੜੇ ਮਾਲਕ ਨੇ ਤੈਨੂੰ ਦੁਨੀਆ 'ਚ ਭੇਜਿਆ ਸੀ, ਜੇ ਕਿਤੇ ਉਹਨਾਂ ਨਾਲ ਜੁੜੀ ਹੁੰਦੀ ਤਾਂ ਇਹ ਦੁੱਖ ਸੁੱਖ ਤੈਨੂੰ ਲੱਗਣਾ ਹੀ ਨਹੀਂ ਸੀਗਾ, ਕਿਉਂਕਿ ਤੂੰ ਜੁੜੀ ਧੀਆਂ ਪੁੱਤਾਂ ਦੇ ਨਾਲ ਸੀ। ਕਿਉਂਕਿ ਸਾਰੀਆਂ ਸੁਰਤੀਆਂ ਕਾਲ ਦੇ ਹਵਾਲੇ ਹੈ। ਸਾਰੇ ਜਾਣੇ ਹੁਣ ਕਿਸੇ ਦਾ ਜਨਮ ਘਰ ਦੇ ਵਿੱਚ ਪੁੱਤ ਹੋਇਆ ਹੈ, ਉਹਦਾ ਜਨਮ ਜਿਹੜਾ ਪਿਛਲਾ ਹੈ, ਉਹਦੇ ਸੰਸਕਾਰ ਪਿਛਲੇ ਹੈ। ਹੁਣ ਆਪਾਂ ਦੇਖਦੇ ਹਾਂ ਘਰ ਦੇ ਵਿੱਚ ਪਿਤਾ ਜਿਹੜਾ ਹੈ ਉਹ ਅੰਮ੍ਰਿਤਧਾਰੀ ਹੈ ਜਾਂ ਗੁਰਸਿੱਖ ਹੈ, ਪੁੱਤ ਨਸ਼ੇ ਕਰਦਾ ਹੈ, ਉਹ ਪਿਛਲੇ ਸੰਸਕਾਰ ਹੈ। ਹੁਣ ਜਦੋਂ ਘਰ ਦੇ ਵਿੱਚ ਮਾੜੀ ਰੂਹ ਪ੍ਰਵੇਸ਼ ਕਰ ਜਾਂਦੀ ਹੈ ਤੇ ਸਾਨੂੰ ਬੁੱਢੇ ਬਾਰੇ ਨਹੀਂ ਵੀ ਪੁੱਛਦੀ, ਸਾਨੂੰ ਦੁੱਖ ਲੱਗਦਾ ਹੈ। ਪਰ ਜੇ ਨਾਮ ਜਪ ਕੇ ਆਪਾਂ ਦੁੱਖ ਸੁੱਖ ਤੋਂ ਉੱਪਰ ਉੱਠ ਕੇ ਦੁਨੀਆ ਦੀ ਪਰਵਾਹ ਹੀ ਕੋਈ ਨਹੀਂ, ਫਿਰ ਤਾਂ ਪਰਮਾਤਮਾ ਸਾਡੇ ਕਾਰਜ 'ਤੇ ਆਉਂਦਾ ਹੈ। ਤੇ ਜਿੱਦਾਂ ਹੁਣ ਸਾਡੇ ਅੰਦਰ ਤੜਫ ਪੈਦਾ ਹੁੰਦੀ ਹੈ ਪਰਮਾਤਮਾ ਨੂੰ ਮਿਲਣ ਨੂੰ, ਇੱਦਾਂ ਹੀ ਪਰਮਾਤਮਾ ਅੰਦਰ ਵੀ ਹੁੰਦੀ ਹੈ, ਪਰ ਉਹਦੇ ਅਸੂਲ ਹੈ, ਕੁਛ ਨਿਯਮ ਹੈ ਬਣਾਇਓ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਆਗੇ ਹੋਏ ਕੋਟ ਪੈਂਡਾ ਲੇਤ ਹੈ। ਅੱਗਿਓਂ ਮਾਲਕ ਵੀ ਕਰੋੜਾਂ ਪੈੜਾ ਚੱਲ ਕੇ ਸਾਨੂੰ ਲੈਣ ਵਾਸਤੇ ਆਉਂਦਾ ਹੈ। ਪਰ ਕੀ ਹੈ, ਜਿਸ ਹਿਰਦੇ ਦੇ ਅੰਦਰ, ਇਸ ਹਿਰਦੇ ਦੇ ਅੰਦਰ ਮਾਲਕ ਨੇ ਆ ਕੇ ਬੈਠ ਕੇ ਆਪਣੀ ਭਾਸ਼ਾ ਬੋਲਣੀ ਹੈ, ਸਾਨੂੰ ਉਪਦੇਸ਼ ਕਰਨਾ ਹੈ, ਉਹ ਹਿਰਦੇ ਦੇ ਉੱਤੇ ਅਸੀਂ ਗੰਦ ਖਿਲਾਰਿਆ ਹੋਇਆ, ਕੂੜਾ ਖਿਲਾਰਿਆ ਹੋਇਆ। ਇਸੇ ਕਰਕੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਮਨ ਜੀਤ ਜਗ ਜੀਤ। ਇਹ ਮਨ ਵੈਰੀ ਹੈ, ਇਹ ਪਹਿਲਾਂ ਆਪਣੇ ਆਪ ਦੇ ਨਾਲ ਧੋਖਾ ਕਰਦਾ ਹੈ, ਦੂਜੇ ਨਾਲ ਬਾਅਦ ਵਿੱਚ ਕਰਦਾ ਹੈ। ਸਿਆਣਾ ਬਣਿਆ ਹੈ, ਇਸ ਸੰਸਾਰ ਦੀ ਸਿਆਣਪਾ ਹੈ, ਚਲਾਕੀ ਵੀ ਹੈ, ਚਤਰਾਈ ਵੀ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ ਭੋਲੇ ਭਾਲੇ ਮਿਲੇ ਰੰਗਰਾਇਆ। ਚਲਾਕੀਆਂ ਦੇ ਨਾਲ, ਸਿਆਣਪਾਂ ਦੇ ਨਾਲ ਪਰਮਾਤਮਾ ਕਦੀ ਨਹੀਂ ਮਿਲਦਾ। ਇਹ ਸਾਰਾ ਕੁਝ ਛੱਡਣਾ ਪੈਂਦਾ ਹੈ। ਜਦੋਂ ਆਪਾਂ ਨਾਮ ਜਪਦੇ ਹਾਂ, ਇਹ ਟੁੱਟ ਜਾਂਦਾ ਹੈ। ਇਹ ਟੁੱਟਣ ਤੋਂ ਬਾਅਦ ਸਾਡੀ ਸੁਰਤ ਅੰਦਰ ਜੁੜਦੀ, ਨਹੀਂ ਤਾਂ ਨਾਮ ਪ੍ਰਗਟ ਨਹੀਂ ਹੁੰਦਾ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦਿਓ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਮਨ ਦੀ ਭੁੱਖ ਹੀ ਤਾਂ ਉਤਰੀ ਆ, ਮਨ ਨੇ ਘਰ ਦੇ ਵਿੱਚ ਹੀ ਤਾਂ ਪ੍ਰਵੇਸ਼ ਹੋਣਾ ਜੇ ਅੰਦਰੋਂ ਨਾਮ ਪ੍ਰਗਟ ਹੋ ਜਾਊਗਾ। ਇਹ ਬਾਰ-ਬਾਰ ਆਪਾਂ ਇਹ ਸੋਚਣਾ ਹੈ ਕਿ ਜਿਹੜਾ ਨਾਮ ਹੈ ਉਹ ਕਿੱਥੇ ਹੈ? ਸਾਡੇ ਸਰੀਰ ਦੇ ਅੰਦਰ। ਸਾਡਾ ਮਨ ਕਿੱਥੇ ਆ? ਉਹ ਕੁਛ ਟਾਈਮ ਵਾਸਤੇ ਇਹ ਸਰੀਰ ਦੇ ਅੰਦਰ ਹੈ। ਤੇ ਨਾਮ ਹੈ ਕਿਹਦੇ ਕੋਲ ਹੈ? ਨਾਮ ਹੈ ਪਰਮਾਤਮਾ ਦੇ ਕੋਲ। ਆਪਾਂ ਸਾਰੇ ਜੀਵ ਕਹਿੰਦੇ ਹਾਂ, ਆਪਾਂ ਨਾਮ ਲਿਆ, ਨਾਮ ਲਿਆ। ਜੇ ਆਪਾਂ ਕਿਸੇ ਤੋਂ ਵੀ ਨਾਮ ਲੈਂਦੇ ਹਾਂ, ਉਹ ਸਾਨੂੰ ਬੋਲ ਕੇ ਦੱਸ ਸਕਦਾ ਹੈ, ਇਹ ਨਾਮ ਹੈ। ਨਾਮ ਕਿੱਥੋਂ ਸ਼ੁਰੂ ਹੁੰਦਾ? ਜਿੱਥੋਂ ਸੰਸਾਰ ਦੀ ਭਾਸ਼ਾ ਖਤਮ ਹੋ ਜਾਂਦੀ। ਤੇ ਨਾਮ ਹੈ ਕਿੱਥੇ ਆ? ਪਰਮਾਤਮਾ ਦੇ ਕੋਲ। ਜਿਹਨੂੰ ਮਹਾਰਾਜ ਸਮਝਾਉਂਦੇ, ਇਹ ਨਾਮ ਜਿਹੜਾ ਹੈ, ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ, ਸਤਿਗੁਰ ਸੇਵਾ ਲੱਗਿਆ ਕੱਢ ਰਤਨ ਦੇਵੇ ਪ੍ਰਕਾਸ਼। ਹੁਣ ਸਤਿਗੁਰ ਕੀ ਸੇਵਾ ਕਿਹੜੀ ਹੈ? ਹਰ ਕੀ ਸੇਵਾ ਚਾਕਰੀ, ਸੱਚੇ ਸ਼ਬਦ ਪਿਆਰ। ਸਾਧ ਸੰਗਤ ਜੀ, ਘਰਾਂ 'ਚ ਬਹਿ ਕੇ ਨਾਮ ਜਪਣਾ ਹੈ। ਨਾਮ ਜਪ ਕੇ ਸਾਨੂੰ ਸੋਝੀ ਆਏਗੀ, ਸਾਨੂੰ ਆਪਣਾ ਆਪ ਪਤਾ ਲੱਗੇਗਾ। ਆਓ ਆਪਾਂ ਹੁਣ 2 ਮਿੰਟ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰੀਏ। ਸਾਰੇ ਜਣੇ ਨੇਤਰ ਬੰਦ ਕਰਕੇ ਮਗਰ ਮਗਰ ਬੋਲਣਾ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਵਿਚਾਰਾਂ ਕਰਦੇ ਹੋਏ ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ ਨੇ। ਸਤ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ।